ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਅਮਰ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ, ਅਮਰ ਸ਼ਹੀਦ ਭਾਈ ਸੁਖਦੇਵ ਸਿੰਘ ਸੁੱਖਾ, ਅਮਰ ਸ਼ਹੀਦ ਭਾਈ ਬਲਜਿੰਦਰ ਸਿੰਘ ਰਾਜੂ ਅਤੇ ਸਿੱਖ ਪੰਥ ਦੇ ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ ਮਹਾਨ ਸ਼ਹੀਦੀ ਸਮਾਗਮ ਜਿਹੜਾ ਆ ਮਿਤੀ 9 ਅਕਤੂਬਰ 2024 ਦਿਨ ਬੁੱਧਵਾਰ ਨੂੰ ਪਿੰਡ ਗਦਲੀ ਵਿਖੇ ਨੇੜੇ ਜੰਡਿਆਲਾ ਮਨਾਇਆ ਜਾ ਰਿਹਾ ਹੈ। ਆਪਾਂ ਤੁਹਾਨੂੰ ਇਸ ਜਿਹੜਾ ਘਰ ਆ ਇਹਦੇ ਦਰਸ਼ਨ ਕਰਾਉਂਦੇ ਆ। ਜਦੋਂ ਆਪਾਂ ਜੀਟੀ ਰੋਡ ਤੋਂ ਥੱਲੇ ਉਤਰਦੇ ਆ, ਜਿਹੜਾ ਲਿੰਕ ਰੋਡ ਆਉਂਦਾ ਆ, ਉਹਦੇ ਉੱਤੇ ਇੱਕ ਡਿਉਢੀ ਬਣੀ ਆ ਜਿਹੜੀ 2.5-3 ਕਿਲੋਮੀਟਰ ਦੂਰ ਤੋਂ ਪਤਾ ਲੱਗ ਜਾਂਦਾ ਵੀ ਆਪਾਂ ਸ਼ਹੀਦਾਂ ਦੇ ਜਿੱਥੇ ਭਾਈ ਹਰਜਿੰਦਰ ਸਿੰਘ ਜੀ ਦਾ ਜਨਮ ਹੋਇਆ ਉਸ ਪਿੰਡ ਗਦਲੀ ਪਹੁੰਚਣ ਵਾਲੇ ਆ, ਕਿਉਂਕਿ ਉਹ ਗੇਟ ਬਣਿਆ। ਇਸ ਗੇਟ ਦੀ ਹਾਲਤ ਜਿਹੜੀ ਆ ਉਹਦਾ ਰੰਗ ਰੁੰਗ ਨਹੀਂ ਸੀ, ਥੋੜ੍ਹੀ ਖਸਤਾ ਸੀ ਤੇ ਇਸ ਗੇਟ ਨੂੰ ਟੀਮ ਦੀਪ ਸਿੱਧੂ ਦੇ ਮੁੱਖ ਸੇਵਾਦਾਰ ਭਾਈ ਬਘੇਲ ਸਿੰਘ ਹੋਣਾਂ ਨੇ ਜਿਹੜਾ ਰੰਗ ਰੋਗਨ ਕਰਵਾਇਆ। ਉਸ ਤੋਂ ਬਾਅਦ ਆ ਤੁਸੀਂ ਦੇਖ ਰਹੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਏ, ਆ ਜਿਹੜੀ ਟਾਇਲ ਲਾਈ ਹੈ ਤੇ ਆ ਸਾਰਾ ਜਿਹੜਾ ਅੱਗੇ ਤੁਹਾਨੂੰ ਦਿਖਾਉਂਦੇ ਆ, ਬੂਟੇ ਸਾਰੇ ਲਾਏ ਆ, ਆਹ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਉਹਨਾਂ ਨੇ ਸੇਵਾ ਕਰਵਾਈ ਤੇ ਅੰਦਰ ਜਿਹੜਾ ਰੰਗ ਰੋਗਨ ਕਰਵਾਇਆ ਉਹ ਵੀ ਭਾਈ ਬਘੇਲ ਸਿੰਘ ਉਹਨਾਂ ਨੇ ਕਰਵਾਇਆ ਸੀ। ਉਸ ਤੋਂ ਬਾਅਦ ਇਹ ਘਰ ਲੰਮਾ ਸਮਾਂ ਜਿਹੜਾ ਆ ਬੰਦ ਰਿਹਾ ਜੀ। ਬੰਦ ਰਹਿਣ ਤੋਂ ਬਾਅਦ ਇਹ ਜਿਹੜਾ ਘਰ ਆ, ਇਸ ਘਰ ਨੂੰ ਪੰਥ ਦੀ ਧਰੋਹਰ ਬਣਾਉਣ ਲਈ ਭਾਈ ਹਰਜਿੰਦਰ ਸਿੰਘ ਜਿੰਦੇ ਹੋਣਾਂ ਦੀ ਜਿਹੜੇ ਭੈਣ ਜੀ ਨੇ ਉਹ ਤੇ ਉਹਨਾਂ ਦਾ ਜਿਹੜਾ ਬੇਟਾ ਆ ਬੱਬ, ਜਿਹਦਾ ਨਿਕਨੇਮ ਬੱਬ ਆ, ਇਹਨਾਂ ਦੋਨਾਂ ਨੇ ਚਾਰਾਜੋਈ ਕਰਕੇ ਇਸ ਘਰ ਨੂੰ ਜਿਹੜਾ ਆ ਆਪਣੇ ਇਹਨੇ ਮਾਮਾ ਜੀ ਹੁਣਾਂ ਨਾਲ ਤੇ ਭੈਣ ਸਾਡੀ ਨੇ ਆਪਣੇ ਭਰਾਵਾਂ ਨਾਲ ਗੱਲ ਕੀਤੀ ਕਿ ਇਹ ਜਿਹੜਾ ਘਰ ਇਹ ਲਿਖਤੀ ਪੜਤੀ ਜਿਹੜਾ ਤੁਸੀਂ ਪੰਥ ਨੂੰ ਸੌਂਪ ਦਿਓ। ਇਹਦਾ ਇੱਕ ਟਰਸਟ ਬਣਾਇਆ ਗਿਆ, ਉਸ ਟਰਸਟ ਨੂੰ ਜਿਹੜਾ ਆ ਇਹ ਘਰ ਉਹਨਾਂ ਨੇ ਦੇ ਦਿੱਤਾ, ਸੌਂਪ ਦਿੱਤਾ। ਪਿਛਲੇ 27 ਤਰੀਕ ਨੂੰ ਇਸ ਘਰ ਦੇ ਗੇਟ ਪੰਥ ਲਈ ਖੁੱਲ੍ਹ ਗਏ ਤੇ ਇਹ ਜਿਹੜਾ ਘਰ ਆ ਹੁਣ ਤੁਹਾਨੂੰ ਮੈਂ ਦੱਸਦਾ, ਕੈਮਰਾਮੈਨ ਨੂੰ ਕਹਾਂਗਾ ਕਿ ਨਾਲ ਨਾਲ ਤੁਰਦੇ ਹੋਣ। ਇਹ ਘਰ ਹੁਣ ਤਾ ਉਮਰ ਜਿੰਨਾ ਚਿਰ ਇਹ ਸੰਸਾਰ ਰਹੂਗਾ ਓਨਾ ਚਿਰ ਇਹ ਘਰ ਭਾਈ ਹਰਜਿੰਦਰ ਸਿੰਘ ਜਿੰਦੇ ਹੁਣਾਂ ਦਾ ਜਿਹੜਾ ਜਨਮ ਸਥਾਨ ਆ, ਇੱਥੇ ਉਹਨਾਂ ਦਾ ਜਨਮ ਹੋਇਆ ਸੀ। ਇੱਥੇ ਇੱਕ ਚੌਂਕਾ ਆ, ਚੁੱਲ੍ਹਾ ਆ, ਜਿੱਥੇ ਉਹਨਾਂ ਨੇ ਪ੍ਰਸ਼ਾਦਾ ਪਾਣੀ ਛਕਿਆ। ਇੱਥੇ ਹੀ ਉਹ ਕਮਰਾ ਜਿੱਥੇ ਉਹਨਾਂ ਉਹ ਖੇਡੇ ਮੱਲੇ ਜਵਾਨ ਹੋਏ। ਇਹ ਸਾਰਾ ਜਿਉਂ ਦਾ ਤਿਉਂ ਰੱਖਿਆ ਜਾਊਗਾ ਇਹ ਪੰਥ ਦੇ ਦਰਸ਼ਨਾਂ ਲਈ ਕਿ ਕੌਮ ਦੇ ਜਿਹੜੀ ਇੱਕ ਬਹੁਤ ਵੱਡੀ ਗੱਲ ਸੀ, ਜਦੋਂ ਅਰੁਣ ਕੁਮਾਰ ਵੈਦਿਆ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਤੇ ਪੂਨੇ ਜਾ ਕੇ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਹੁਣਾਂ ਨੇ ਉਹਨੂੰ ਸੋਧਾ ਲਾਇਆ। ਇਹ ਸਾਰਾ ਘਰ ਬਹੁਤ ਲੰਮਾ ਚੌੜਾ ਘਰ ਆ। ਤਾਂ ਪਿਛਲੇ ਦਿਨੀਂ ਜਦੋਂ ਸੰਗਤ ਨੇ ਆ ਕੇ ਇਸ ਘਰ ਦੇ ਦਰਵਾਜ਼ੇ ਖੋਲ੍ਹੇ ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਏ, ਇੱਥੇ ਇੱਕ ਜਿੱਥੇ ਉਹ ਪੱਖਾ ਪਿਆ ਆ, ਇੱਥੇ ਇੱਕ ਕੰਧ ਸੀਗੀ।
ਇੱਥੇ ਇੱਕ ਕੰਧ ਸੀ, ਜਿਹੜੀ ਕੰਧ ਢਾਹ ਦਿੱਤੀ ਗਈ। ਇਹ ਘਰ ਨੂੰ ਤਿਆਰ ਕੀਤਾ ਜਾ ਰਿਹਾ ਕਿਉਂਕਿ ਸ਼ਹੀਦੀ ਸਮਾਗਮ ਆ। ਇਸ ਜਗ੍ਹਾ ਦੇ ਉੱਤੇ ਇੱਕ ਕੰਧ ਸੀ ਜਿਹੜੀ ਉਸ ਦਿਨ ਢਾਈ ਗਈ ਆ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਕੰਧ ਬਾਰੇ ਕੁਝ ਸੁਹਿਰਦ ਸਿੰਘਾਂ ਨੇ, ਇਹ ਚੌਂਕਾ ਆ, ਇਹ ਰਸੋਈ ਆ, ਇਸ ਚੌਂਕੇ 'ਚ ਬਹਿ ਕੇ ਭਾਈ ਹਰਜਿੰਦਰ ਸਿੰਘ ਜਿੰਦਾ, ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦੇ ਹੋਣਾਂ ਨੇ ਪ੍ਰਸ਼ਾਦਾ ਪਾਣੀ ਛਕਿਆ। ਤੇ ਆਪਾਂ ਤੁਹਾਨੂੰ ਇਹ ਗੱਲ ਦਾ ਇਤਰਾਜ਼ ਕੀਤਾ ਕੁਝ ਸਿੰਘਾਂ ਨੇ ਕਿ ਜਿਹੜੀ ਕੰਧ ਆ ਇਹ ਕਿਉਂ ਢਾਈ ਗਈ, ਕਿਉਂਕਿ ਘਰ ਤਾਂ ਆਪਾਂ ਇਸ ਲਈ ਕੌਮ ਦੇ ਹਵਾਲੇ ਕੀਤਾ ਕਿ ਇਹਦੀ ਕੋਈ ਚੀਜ਼ ਢਾਈ ਨਾ ਜਾਏ, ਕਿਉਂਕਿ ਕੌਮ ਦੇ ਸ਼ਹੀਦਾਂ ਦੀਆਂ ਪਹਿਲਾਂ ਹੀ ਨਿਸ਼ਾਨੀਆਂ ਬਹੁਤ ਮਿਟਾ ਦਿੱਤੀਆਂ ਗਈਆਂ ਨੇ। ਸੋ ਇਸ ਘਰ ਨੂੰ ਐਜ਼ it is ਰੱਖਣਾ ਆ। ਤੇ ਆਪਾਂ ਭਾਈ ਹਰਜਿੰਦਰ ਸਿੰਘ ਜਿੰਦਾ ਹੋਣਾਂ ਦੀ ਜਿਹੜੇ ਭੈਣ ਜੀ ਨੇ, ਉਹਨਾਂ ਤੋਂ ਵਿਸਥਾਰ ਨਾਲ ਪੁੱਛਾਂਗੇ ਕਿ ਘਰ ਦੀ ਕਿਹੜੀ ਕਿਹੜੀ ਚੀਜ਼ ਕਦੋਂ ਕਦੋਂ ਕਿਵੇਂ ਕਿਵੇਂ ਬਣੀ, ਕਿਹੜੀ ਚੀਜ਼ ਇਹ ਉਹਨਾਂ ਨਾਲ ਸੰਬੰਧਿਤ ਆ, ਕਿਹੜੀ ਚੀਜ਼ ਇੱਥੇ ਆਰਜੀ ਸੀ, ਕੰਧ ਢਾਉਣ ਦਾ ਕਾਰਨ ਕੀ ਆ। ਇਹ ਸਾਰੀਆਂ ਗੱਲਾਂ ਬਾਤਾਂ ਅੱਜ ਆਪਾਂ ਭਾਈ ਹਰਜਿੰਦਰ ਸਿੰਘ ਜਿੰਦੇ ਹੋਣਾਂ ਦੀ ਭੈਣ ਜੀ ਨਾਲ ਕਰਾਂਗੇ। ਸੋ ਆਜੋ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਮੇਰੇ ਨਾਲ ਜਿਹੜੇ ਭੈਣ ਜੀ ਬੈਠੇ ਨੇ, ਇਹ ਕੌਮੀ ਯੋਧੇ, ਕੌਮੀ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦੇ ਹੋਣਾਂ ਦੇ ਸੱਕੇ ਭੈਣ ਜੀ ਨੇ। ਤੇ ਜਿਵੇਂ ਮੈਂ ਆਪ ਜੀ ਨੂੰ ਪਹਿਲਾਂ ਦੱਸਿਆ ਕਿ ਇੱਕ ਟਰਸਟ ਬਣ ਗਿਆ ਹੈ ਤੇ ਇਹ ਜਿਹੜਾ ਘਰ ਏ, ਇਹ ਉਹਨਾਂ ਦੇ ਭਰਾਵਾਂ ਨੇ ਟਰਸਟ ਨੂੰ ਸੌਂਪ ਦਿੱਤਾ ਆ ਤੇ ਇਹਦੀ ਜਿਹੜੀ ਜ਼ਿੰਮੇਵਾਰੀ ਹੈ ਹੁਣ ਟਰਸਟ ਦੀ ਆ। ਇਸ ਘਰ ਨੂੰ ਪੂਰੀ ਜ਼ਿੰਦਗੀ ਨਾ ਕੋਈ ਵੇਚ ਸਕੇਗਾ, ਨਾ ਇਹ 'ਤੇ ਕੋਈ ਲੋਨ ਲੈ ਸਕੂਗਾ, ਨਾ ਇਹਦਾ ਕੋਈ ਪਰਸਨਲ ਮੈਂਬਰ ਇਹਦੇ ਉੱਤੋਂ ਕੋਈ ਫਾਇਦਾ ਲੈ ਸਕੂਗਾ। ਇਹਦਾ ਕੁਛ ਵੀ ਨਹੀਂ ਇੱਦਾਂ ਦਾ ਹੋ ਸਕੂਗਾ। ਇਹ ਟਰਸਟ ਦੀ ਤੇ ਕੌਮ ਦੀ ਹੀ ਇਹ ਧਰੋਹਰ ਰਹੂਗੀ। ਤੇ ਆਪਾਂ ਗੱਲ ਕਰਾਂਗੇ ਭੈਣ ਜੀ ਹੋਣਾਂ ਦੇ ਨਾਲ ਕਿ ਜਦੋਂ 27 ਤਰੀਕ ਨੂੰ ਇਸ ਘਰ ਦੇ ਵਿੱਚ ਇਹ ਘਰ ਦੀਆਂ ਚਾਬੀਆਂ ਪੰਥ ਨੂੰ ਦਿੱਤੀਆਂ ਗਈਆਂ ਨੇ, ਉਸ ਦਿਨ ਇੱਕ ਦੀਵਾਰ ਸੀ ਜਿਹੜੀ ਢਾਹ ਦਿੱਤੀ ਗਈ ਆ, ਉਹਦੇ ਉੱਤੇ ਕੋਈ ਸਵਾਲ ਹੋਏ ਨੇ ਤੇ ਆਪਾਂ ਉਹਨਾਂ ਸਵਾਲਾਂ ਬਾਰੇ ਗੱਲ ਕਰਾਂਗੇ ਭੈਣ ਜੀ ਹੋਣਾਂ ਦੇ ਨਾਲ ਕਿ ਉਹ ਅਸਲ ਮਸਲਾ ਕੀ ਹੈ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਇਹ ਦੱਸੋ ਕਿ ਤੁਸੀਂ ਖੁਸ਼ ਹੋ ਪੂਰੇ ਹੁਣ?
ਬਹੁਤ ਜ਼ਿਆਦਾ ਖੁਸ਼ ਹਾਂ। ਜਿਸ ਤਰ੍ਹਾਂ ਮਾਤਾ ਤੋਂ ਬਾਅਦ ਟਾਈਮ ਪਾਸ ਹੋਇਆ ਨਾ, ਹਰ ਇੱਕ ਸਕਿੰਟ ਸਕਿੰਟ ਜਿਹੜਾ, ਭਾਵੇਂ ਮੈਂ ਆਪਣੇ ਘਰ ਕਾਰੋਬਾਰ ਕਰਦੀ ਸੀ, ਪਰ ਜਿਹੜੀ ਇਹ ਆਹ ਯਾਦ ਆ ਨਾ, ਤੇ ਇਹ ਯਾਦ ਨਹੀਂ ਸੀ ਭੁੱਲਦੀ ਵੀ ਕੋਈ ਵੀ ਇੱਕ ਮਾਂ ਪਿਓ ਆ, ਭੈਣ ਭਰਾ ਹੁੰਦੇ ਆ, ਤੇ ਉਹਨਾਂ ਦਾ ਇਹ ਹੁੰਦਾ ਵਾ ਵੀ ਜਿਹੜਾ ਵੀ ਕੋਈ ਗਰੀਬ ਭਰਾ ਹੋਵੇ, ਹੈ ਨਾ, ਉਹਦਾ ਉਹਨਾਂ 'ਚ ਧਿਆਨ ਹੁੰਦਾ, ਭਾਵੇਂ ਜਿੰਨਾ ਮਰਜ਼ੀ ਕੋਈ ਆਖ ਲਓ। ਬਿਲਕੁਲ। ਤੇ ਐਸ ਵੇਲੇ ਮੈਨੂੰ ਲੱਗਦਾ ਸੀ ਵੀ ਮੇਰੇ ਵੀਰ ਦਾ ਘਰ ਨਹੀਂ ਗਾ ਹੈਗਾ।
ਤੇ ਭਾਵੇਂ ਮੈਨੂੰ ਕੌਮ ਤੇ ਬਹੁਤ ਮਾਣ ਹੈ, ਕੌਮ ਬਹੁਤ ਸਤਿਕਾਰ ਦਿੰਦੀ ਹੈ ਬਹੁਤ, ਪਰ ਜਿੰਨਾ ਚਿਰ ਇਹ ਬਣਦਾ ਨਹੀਂ, ਜਦੋਂ ਸੰਗਤ ਆਉਂਦੀ ਸੀ, ਦੇਸਾਂ ਪਰਦੇਸਾਂ ਤੋਂ ਆਉਂਦੀ, ਕੰਧਾਂ ਟੱਪ ਕੇ ਆਣ ਕੇ ਦਰਸ਼ਨ ਕਰਕੇ ਚਲੇ ਜਾਂਦੀ ਭੁੱਖੀ ਤਿਹਾਈ, ਤੇ ਉਹ ਇੱਕ ਜਾਂ ਮਾਂ ਜਾਣ ਸਕਦੀ ਜਾਂ ਭੈਣ ਜਾਣ ਸਕਦੀ ਹੈ।
ਇਹ ਹੁਣ ਫਿਰ, ਇਹ ਹੁਣ ਪੱਕਾ ਤੁਸੀਂ ਖੁੱਲ੍ਹਾ ਰੱਖੋਗੇ ਇਹਨੂੰ?
ਹਾਂਜੀ, ਇਹ ਖੁੱਲ੍ਹਾ ਰਹੂਗਾ।
ਇੱਥੇ ਰਸੋਈ ਚੱਲੂਗੀ?
ਰਸੋਈ ਸਦਾ ਚੱਲੂਗੀ। ਆਪਾਂ
ਇੱਥੇ ਫਿਰ ਜਿਹੜੇ ਸਾਡੇ ਵਰਗੇ ਆਉਣਗੇ, ਉਹ ਫਿਰ ਲੰਗਰ ਪਾਣੀ ਛਕਣਗੇ ਤੇ
ਕੋਈ ਵੀ ਸਿੰਘ ਦੇਸਾਂ ਪਰਦੇਸਾਂ 'ਚ, ਉਹ ਇਸ ਘਰ ਦਾ ਮਾਲਕ ਹੋਊਗਾ, ਆਣ ਕੇ ਆਪਣੇ ਮਾਣ ਨਾਲ ਇੱਥੇ ਬਹੂਗਾ, ਇੱਥੋਂ ਲੰਗਰ ਛਕੂਗਾ, ਫਰੂਟ ਲੱਗੇ ਉਹ ਛਕੂਗਾ, ਤੇ ਆਪਣਾ ਉਹਨੂੰ ਹੋਊਗਾ ਵੀ ਜਿਸ ਤਰ੍ਹਾਂ ਆਪਾਂ ਪੂਨੇ ਜਾ ਕੇ ਗੁਰਦੁਆਰਾ ਸਾਹਿਬ ਆਨੰਦ ਮਾਣਦੇ ਸੀ ਨਾ, ਇਸ ਤਰ੍ਹਾਂ ਹਰ ਸਿੰਘ ਇੱਥੇ ਆਣ ਕੇ ਤੇ ਆਨੰਦ ਮਾਣੂਗਾ।
ਠਹਿਰ ਬਣ ਗਈ ਭਾਈ ਜਿੰਦ ਦਾ ਘਰ ਕੌਮ ਦੀ।
ਇਹ ਚੀਜ਼ 'ਚ ਮੈਨੂੰ ਬੇਹੱਦ, ਮੇਰੇ ਤੋਂ ਜ਼ਿਆਦਾ ਮੇਰੇ ਪਤੀ ਨੂੰ ਖੁਸ਼ੀ ਆ, ਕਿਉਂਕਿ ਉਹਨਾਂ ਦੇ ਜਦੋਂ ਮੈਂ ਚੁੱਪ ਉਹਨਾਂ ਨੂੰ ਕਰਾਉਂਦੀ ਹਾਂ, ਉਹ ਚੁੱਪ ਨਹੀਂ ਕਰਦੇ। ਜਿੱਥੇ ਬਹਿੰਦੇ ਸੀ, ਉੱਥੇ ਇਹ ਗੱਲ ਛੇੜ ਦਿੰਦੇ ਸੀ। ਮੈਂ ਆਹਨੀ ਹਾਂ ਵੀ ਤੁਹਾਨੂੰ ਖੜਨਾ ਹੀ ਨਹੀਂ ਕਿਤੇ, ਤੁਸੀਂ ਇਹੋ ਗੱਲ ਛੇੜਦੇ।
ਉਹ ਬਹੁਤ ਬਹਾਦਰ ਨੇ।
ਹਾਂਜੀ, ਹਾਂਜੀ।
ਭਾਈਆ ਜੀ ਬਹੁਤ ਬਹਾਦਰ ਨੇ ਜੀ।
ਹਾਂਜੀ, ਉਹਨਾਂ ਸਭ ਤੋਂ ਵੱਡਾ ਤੇ ਉਹਨਾਂ ਨੂੰ ਸਕੂਨ ਮਿਲਿਆ।
ਤੇ ਇਹ ਦੱਸੋ ਕਿ ਇਹ ਟਰਸਟ ਇਹਦੀ ਸੇਵਾ ਸੰਭਾਲ ਕਰੂਗਾ।
ਹਾਂਜੀ।
ਆਪਾਂ ਇਹਦੇ ਲਈ ਇੱਕ ਕੌਮ ਨੂੰ ਤੁਸੀਂ ਸੁਨੇਹਾ ਕੋਈ ਦੇਣਾ ਚਾਹੁੰਦੇ ਹੋ ਕਿ ਜੇ ਇਹਦੇ ਲਈ ਕੋਈ, ਕਈ ਵਾਰੀ ਹੁੰਦਾ ਹੈ ਕਿ ਕੋਈ ਚਾਰ ਸੱਜਣ ਇਹਦੇ ਲਈ ਕੋਈ ਪੈਸਾ ਇਕੱਠਾ ਕਰ ਲੈਣ ਜਾਂ ਕੋਈ ਇਦਾਂ ਦੀ ਗੱਲ ਤਾਂ ਨਹੀਂ ਹੈਗੀ, ਤੁਸੀਂ ਇਹ ਤੇ ਕਿਵੇਂ?
ਨਹੀਂ, ਇਹ ਟਰਸਟ ਮੈਂ ਤੁਹਾਨੂੰ ਪਤਾ ਵੀ ਜਿੰਦ ਦਾ ਵੀ ਪਤਾ, ਉਹ ਨਾ ਵਾਰ-ਵਾਰ ਇਹ ਕਹਿੰਦਾ ਵੀ ਮੇਰੇ ਤੇ ਉਂਗਲ ਨਾ ਕੋਈ ਉਠਾਵੇ। ਤੇ ਉਹ ਚੀਜ਼ 'ਚ ਉਹ ਵਾਹਿਗੁਰੂ ਦਾ, ਅਕਾਲ ਪੁਰਖ ਦਾ ਮੈਂ ਸ਼ੁਕਰਗੁਜ਼ਾਰ ਹਾਂ ਵੀ ਅੱਜ ਤੱਕ ਇਹ ਚੀਜ਼ ਸਾਡੇ ਕੋਲ ਹੈਗੀ ਆ ਤੇ ਇਹ ਚੀਜ਼ ਨੂੰ ਸੰਭਾਲਣ ਵਾਸਤੇ ਅੱਗੇ ਤੋਂ ਸੰਗਤ ਵੀ ਅਰਦਾਸ ਕਰੇ ਤੇ ਅਸੀਂ ਵੀ ਅਰਦਾਸ ਕਰਦੇ ਹਾਂ ਵੀ ਇਹ ਜਿਉਂ ਦੀ ਤਿਉਂ ਰਹੂਗੀ। ਇਹ ਸਾਰੀ ਸੰਗਤ ਨੂੰ ਅਪੀਲ ਹੋਊਗੀ ਵੀ ਜਦੋਂ ਆਪਾਂ ਆਖਾਂਗੇ ਲੋੜ ਹੋਊ, ਉਦੋਂ ਕਿਸੇ ਨੇ ਇਸ ਬਾਰੇ
ਸੋਚਣਾ ਜਾਂ ਪੈਸਾ ਦੇਣਾ, ਨਹੀਂ ਤਾਂ ਨਹੀਂ ਦੇਣਾ।
ਨਹੀਂ, ਨਹੀਂ ਦੇਣਾ। ਨਹੀਂ ਦੇਣਾ। ਜਦੋਂ ਅਸੀਂ ਆਖਾਂ, ਕਿਉਂਕਿ ਤਾਂ ਮੈਂ ਪਈ ਹਾਂ, ਕਿਉਂਕਿ ਮੈਂ ਆਪਣੇ
ਜੇ ਲੋੜ ਪਈ ਤਾਂ ਤੁਸੀਂ ਦੱਸੋਗੇ।
ਪਤੀ ਇੱਕ ਪਰਮੇਸ਼ਰ ਹੁੰਦਾ, ਅੱਜ ਤੱਕ ਮੈਂ ਮੰਨਿਆ, ਮੈਂ ਉਹਨਾਂ ਨੂੰ ਇੱਥੇ ਕਰ ਸਕਦੀ ਹਾਂ, ਪਰ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਵੀ ਮੈਂ ਜਿਸ ਤਰ੍ਹਾਂ ਕੋਈ ਆਂਹਦੇ ਉਹ ਖਾ ਲੇ, ਉਹ ਖਾ ਲੇ, ਹੈ ਨਾ, ਤੇ ਇਸ ਕਰਕੇ ਵੀ ਇਹ ਮਤਲਬ ਮੈਂ ਆਪਣੇ ਹੱਥਾਂ 'ਚ ਹੀ ਰੱਖਾਂ।
ਠੀਕ ਹੈ, ਠੀਕ।
ਕੋਈ ਮੇਰੇ ਪਤੀ ਤੇ ਉਂਗਲ ਨਾ ਉਠਾ ਦੇ, ਕਿਉਂਕਿ ਉਹਨਾਂ ਦੀ ਬੜੀ ਕੁਰਬਾਨੀ ਆ। ਮੈਂ ਉਹਨਾਂ ਦੇ ਆਪਣੇ ਸਹੁਰੇ ਪਰਿਵਾਰ ਦੀ, ਆਪਣੇ ਨਨਾਣਾਂ ਦੀਆਂ ਅਸੀਸਾਂ ਦੀਆਂ ਇਹ ਕੁਰਬਾਨੀ ਜਿਹੜੀ ਹੈ ਨਾ, ਤੇ ਅੱਜ ਵੀ ਮੇਰੀ ਨਨਾਣਾਂ ਨੇ ਆਖਿਆ ਸੀ, "ਤੂੰ ਤਗੜੀ ਹੋ," ਦੋਹਤੇ ਦੋਹਤੀਆਂ ਨੇ ਆਖਿਆ ਸੀ ਵੀ ਆਪਾਂ ਘਰ ਲੈਣਾ ਵਾ।
ਚਲੋ, ਇਹ ਉਹਨਾਂ ਤੁਹਾਡੇ ਭਰਾਵਾਂ ਨੇ ਹੁਣ ਘਰ ਜਿਹੜਾ ਹੈ ਤੁਹਾਨੂੰ ਕੌਮ ਨੂੰ ਸੌਂਪ ਦਿੱਤਾ।
ਬੜੀ ਖੁਸ਼ੀ ਖੁਸ਼ੀ ਨਾਲ ਮੇਰੇ ਵੀਰਾਂ ਨੇ, ਭਤੀਜੇ ਨੇ ਘਰ ਦੇ ਦਿੱਤਾ।
ਦੇ ਦਿੱਤਾ।
ਬਹੁਤ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ।
ਇੱਕ ਗੱਲ ਦੱਸੋ ਕਿ ਜਿੱਦਣ ਤੁਹਾਨੂੰ ਚਾਬੀਆਂ ਦਿੱਤੀਆਂ ਨੇ, ਉਸ ਦਿਨ ਇਹਦੇ ਵਿੱਚ ਇੱਕ ਕੰਧ ਸੀਗੀ।
ਹਾਂਜੀ, ਹਾਂਜੀ।
ਉਹ ਕੰਧ ਨੂੰ ਢਾਇਆ ਗਿਆ।
ਹਾਂਜੀ।
ਉਹਦੇ ਉੱਤੇ ਕੁਝ ਸਿੰਘਾਂ ਨੇ ਥੱਲੇ ਕਮੈਂਟ ਕੀਤੇ ਵੀ ਭਾਈ ਤੁਸੀਂ ਤੇ ਇਹਨੂੰ ਬਚਾਉਣਾ ਸੀ, ਤੁਸੀਂ ਤੇ ਆਉਂਦੇ ਹੀ ਢਾਉਣ ਲੱਗ ਗਏ ਹੋ।
ਹਾਂਜੀ, ਹਾਂਜੀ।
ਇਹ ਕੰਧ ਦਾ ਕੀ ਸੀਗਾ ਵਿੱਚ, ਇਹ ਦੱਸੋ ਥੋੜ੍ਹਾ ਜਿਹਾ।
ਇਹ ਕੰਧ ਦੂਸਰੀ ਵਾਰ ਢੱਠ ਗਈ ਜੇ।
ਅੱਛਾ, ਦੂਜੀ ਵਾਰ ਢੱਠੀ ਹੈ?
ਦੂਸਰੀ ਵਾਰ।
ਇਹ ਤੋਂ ਪਹਿਲਾਂ ਵੀ ਇੱਕ ਵਾਰ ਢਾਈ ਗਈ ਆ?
ਇਹ ਜਦੋਂ ਇਹ ਫਿਲਮ ਬਣਾਉਣ ਡਏ ਸੀ, ਉਦੋਂ ਢਾਈ ਸੀ ਵੀ ਘਰ ਪੂਰਾ ਵਿਖਾਲਣ ਵਾਸਤੇ।
ਹਾਂ, ਹਾਂ।
ਤੇ ਫੇਰ ਬਾਅਦ, ਕਿਉਂਕਿ ਤਾਂ ਸਾਰਿਆਂ ਨੂੰ ਪਤਾ ਵਾ ਭਰਾਵਾਂ ਦੀਆਂ ਵੰਡਾਂ ਵਾ।
ਜੀ, ਜੀ, ਬਿਲਕੁਲ ਹੁੰਦੀਆਂ ਨੇ ਜੀ। ਉਹ ਸਾਰੇ ਘਰਾਂ 'ਚ ਹੁੰਦੀਆਂ।
ਹਾਂਜੀ, ਦੋ ਗੇਟ ਲੱਗੇ, ਇੱਕ ਦਾ ਉੱਧਰ ਆ, ਇੱਕ ਦਾ ਇੱਧਰ ਆ, ਉਹ ਤਾਂ ਵੰਡਾਂ ਵਾ, ਹੈ ਨਾ? ਤੇ ਇਹ ਆਪਾਂ ਤੇ
ਉਦੋਂ ਫਿਰ ਵੰਡ ਵੇਲੇ ਇਹ ਕੰਧ ਜਿਹੜੀ ਆਰਜੀ ਕੰਧ ਬਣਾਈ ਗਈ।
ਆਰਜੀ ਕੰਧ ਆ। ਇਹ ਕਿਸੇ ਦੀ ਉਦਣ ਜੱਦੀ ਨਹੀਂ ਕੰਧ।
ਠੀਕ ਹੈ, ਠੀਕ।
ਜੱਦੀ ਘਰ ਸਾਡਾ ਜਿਹੜਾ ਸਾਨੂੰ ਮਿਲ ਗਿਆ ਵਾ।
ਅੱਛਾ, ਉਹ ਸਾਰਾ ਮਿਲ ਗਿਆ।
ਮਿਲ ਗਿਆ।
ਇਹ ਕੰਧ ਜਿਹੜੀ ਆਰਜੀ ਸੀ, ਉਹ ਇੱਕ ਵਾਰੀ ਫੇਰ ਹੁਣ ਕਰ, ਹੁਣ ਕਦੀ ਪੂਰੀ ਲਾਈਫ ਉਹ ਕੰਧ ਨਹੀਂ ਬਣੂਗੀ ਵਿੱਚ।
ਆਰਜੀ, ਹੁਣ ਨਹੀਂ ਹੋਊਗੀ ਕੰਧ। ਹੁਣ ਇਹ ਸੰਗਤ ਦੀ ਆ, ਖੁੱਲ੍ਹਾ ਵਿਹੜਾ ਬਣ ਗਿਆ, ਸੰਗਤ ਦਾ ਬਣ ਗਿਆ, ਸੰਗਤ ਸਾਰੇ ਦਰਸ਼ਨ ਕਰੂਗੀ, ਆਪਾਂ ਤਿਆਰੀ ਕਰਾਂਗੇ, ਹੈ ਨਾ?
ਇੱਕ ਖਾਸ ਅਪੀਲ ਜਿਹੜੀ ਪਰਿਵਾਰ ਵੱਲੋਂ ਉਹ, ਕਿਉਂਕਿ ਅਸੀਂ ਬੋਲ ਲੈਂਦੇ ਹਾਂ ਨਾ, ਵੱਧ ਬੋਲ ਲੈਂਦੇ ਹਾਂ ਭੈਣ ਨਾਲ ਥੋੜ੍ਹਾ ਜਿਹਾ। ਉਹ ਇਹ ਅਪੀਲ ਆ ਖਾਸ ਕਿ ਐਤਕੀਂ ਇਸ ਘਰ ਦੇ ਵਿੱਚ ਜਿਹੜੀ ਉਹਨਾਂ ਦਾ ਸ਼ਹੀਦੀ ਸਮਾਗਮ ਮਨਾਇਆ ਜਾਊਗਾ ਤੇ ਕਿਸੇ ਵੀ ਮਾਈ ਭਾਈ ਨੂੰ ਸਾਡੇ 'ਚ ਵੱਖ ਜਿੰਨੇ ਮਰਜ਼ੀ ਗਿਲੇ ਸ਼ਿਕਵੇ ਹੋਣ, ਜਿੰਨੇ ਮਰਜ਼ੀ ਕਿਸੇ ਨਾਲ ਸਾਡੀ ਆਪੇ 'ਚ ਸਾੜੇ ਹੋਣ, ਇਸ ਘਰ ਵੱਲੋਂ, ਇਸ ਟਰਸਟ ਵੱਲੋਂ ਹਰ ਇੱਕ ਉਸ ਮਾਈ ਭਾਈ ਨੂੰ ਖੁੱਲ੍ਹਾ ਸੱਦਾ ਆ, ਖੁੱਲ੍ਹਾ ਸੱਦਾ ਆ, ਜਿਨ੍ਹਾਂ ਦੇ ਇਹ ਸ਼ਹੀਦ ਨੇ, ਸਾਰੀ ਕੌਮ ਦੇ ਸ਼ਹੀਦ ਨੇ, ਸਾਰੇ ਪੰਥ ਦੇ ਸ਼ਹੀਦ। ਸਾਡਾ ਹੋ ਸਕਦਾ ਹੈ ਜਿਨ੍ਹਾਂ ਨਾਲ ਸਾਡੀ ਨਹੀਂ ਬਣਦੀ, ਉਹ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ ਨੂੰ ਸਾਡੇ ਨਾਲੋਂ ਕਿਤੇ ਵੱਧ ਜ਼ਿਆਦਾ ਪਿਆਰ ਕਰਦੇ ਹੋਣ। ਸੋ ਇਸ ਪਰਿਵਾਰ ਵੱਲੋਂ, ਇਸ ਟਰਸਟ ਵੱਲੋਂ ਇਹ ਬੇਨਤੀ ਕੀਤੀ ਗਈ ਆ ਕਿ ਹਰ ਇੱਕ ਮਾਈ ਭਾਈ ਇੱਥੇ ਆਵੇ ਤੇ ਆ ਕੇ ਉਸ ਸਮਾਗਮ ਦਾ ਹਿੱਸਾ ਬਣੇ, ਕਿਉਂਕਿ ਇਹ ਕੌਮ ਦੀ ਧਰੋਹਰ ਹੈ, ਇਹ ਸਾਰਿਆਂ ਦਾ ਸਾਂਝਾ ਆ। ਇੱਥੇ ਕੋਈ ਵੀ ਧੜੇਬੰਦੀ ਨਹੀਂ ਹੈ, ਕੋਈ ਇੱਥੇ ਕਿਸੇ ਦਾ ਸਾੜਾ ਨਹੀਂ ਹੈ, ਸਾਰਿਆਂ ਲਈ ਮੋਸਟ welcome ਹੈ, ਜੀ ਆਇਆਂ ਨੂੰ ਹੈ। 9 ਤਰੀਕ ਨੂੰ ਇੱਥੇ ਸਮਾਗਮ ਹੈ, ਸੋ ਹੁੰਮ ਹੁਮਾ ਕੇ ਆਪਾਂ ਸਾਰਿਆਂ ਨੇ ਇੱਥੇ ਪਹੁੰਚਣਾ ਆ। ਸੋ ਇਹ ਗੱਲ ਜਿਹੜੀ ਆ ਉਹ ਆਪਾਂ ਕਲੀਅਰ ਕਰ ਦਿੱਤੀ ਕਿ ਕੰਧ ਜਿਹੜੀ ਆ ਉਹ ਆਰਜੀ ਸੀ, ਬਾਕੀ ਸਾਰਾ ਘਰ ਫਿਰ ਆਪਾਂ ਐਂ ਹੀ ਰੱਖਣਾ ਨਾ।
ਇਹ ਇਸ ਤਰ੍ਹਾਂ ਹੀ। ਨਹੀਂ, ਉਹ ਵੇਖੋ, ਮਾਤਾ ਦਾ ਪਾਸਪੋਰਟ ਨਿਕਲਿਆ ਉਹਦੇ ਪਰਸ ਚੋਂ ਅੱਜ ਸਫਾਈਆਂ ਕਰਦਿਆਂ। ਇੱਕ ਨਿਕਲੀ ਆ ਜਦੋਂ ਵੀਰ ਹਰਜਿੰਦਰ ਦੇ ਗੋਲੀਆਂ ਵੱਜੀਆਂ ਸੀ ਲੱਤਾਂ 'ਚ।
ਹਾਂ।
ਤੇ ਮਾਤਾ ਤੇ ਮੈਂ ਗਏ ਸੀ ਦੁੱਖ ਭੰਜਣੀ ਬੇਰੀ ਥੱਲੇ ਉੱਥੇ ਅਖੰਡ ਪਾਠ ਸਾਹਿਬ ਚੋਂ ਜੀ, ਸੁੱਖ ਕੇ ਆਏ ਹਾਂ।
ਹਾਂ, ਹਾਂ, ਹਾਂ।
ਤੇ ਮਾਤਾ ਨੇ ਕਿਹਾ ਸੀ, "ਮੇਰਾ ਪਿੰਗਲਾ ਤੂੰ ਹੀ ਰਾਜ਼ੀ ਕਰਨਾ ਈ।"
ਵਾਹਿਗੁਰੂ, ਵਾਹਿਗੁਰੂ। ਹਾਂਜੀ। ਜੀ, ਜੀ।
ਉਹ ਸਮਝ ਲਓ 92 ਦਾ ਵਾਰੀ ਆਈ ਆ ਮੇਰਾ ਖਿਆਲ 18 ਚ।
ਅੱਛਾ।
ਹਾਂਜੀ, ਅਖੰਡ ਪਾਠ ਸਾਹਿਬ 18 ਚ ਆਈ, ਨਹੀਂ, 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 ਪਤਾ, ਹਾਂਜੀ, ਤੇ ਉਹ ਅਖੰਡ ਪਾਠ ਸਾਹਿਬ ਹੋਇਆ।
ਅੱਛਾ।
ਹਾਂਜੀ, ਤੇ ਜਦੋਂ ਸੁੱਖਿਆ, ਉਹਨਾਂ ਦੀਆਂ ਲੱਤਾਂ ਵੀ ਬਿਲਕੁਲ ਠੀਕ ਹੋ ਗਈਆਂ ਸੀ। ਤੇ ਉਹ ਮਾਤਾ ਮੈਨੂੰ ਓਦਾਂ ਦੇਖਦੀ, ਮਾਤਾ ਐ ਹੀ ਮੇਰਾ ਪਿੰਗਲਾ ਤੂੰ ਕਰਨਾ ਹੀ ਠੀਕ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅੱਛਾ, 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 ਅੱਛਾ।
ਹਾਂਜੀ।
ਤੇ ਉਹ ਲੱਭਿਆ?
ਉਹ ਹੁਕਮਨਾਮਾ।
ਹੁਕਮਨਾਮਾ ਮਿਲਿਆ। ਵਾਹ ਜੀ ਵਾਹ, ਕਿਆ ਬਾਤ ਆ। ਹਾਂਜੀ। ਤੇ ਆਪਾਂ ਇਹਦੇ ਵਿੱਚ ਨਾ ਇੱਕ ਆਪਣੇ ਭਰਾ ਨੇ ਭੁਪਿੰਦਰ ਸਿੰਘ ਸੱਜਣ।
ਹਾਂਜੀ।
ਉਹਨਾਂ ਦਾ ਬੜਾ ਯੋਗਦਾਨ ਸੀ, ਬੜਾ ਉਤਸ਼ਾਹ ਸੀ ਉਹਨਾਂ 'ਚ। ਹਾਂਜੀ। ਉਹਨਾਂ ਦੀ ਸਿਹਤ ਢਿੱਲੀ ਹੋ ਗਈ, ਅੱਜ ਉਹਨਾਂ ਨੇ ਆਉਣਾ ਸੀ।
ਅੱਛਾ, ਅੱਛਾ।
ਸੋ ਮੈਂ ਤਾਂ ਇੱਕ ਛੋਟੀ ਜਿਹੀ ਵੀਡੀਓ ਬਣਾਈ ਆ।
ਹਾਂਜੀ।
ਇਹ ਸਾਰੇ ਘਰ ਦੀ ਵੀਡੀਓ।
ਹਾਂਜੀ, ਹਾਂਜੀ।
ਡਿਉਢੀ ਤੋਂ ਲੈ ਕੇ, ਹਾਂਜੀ, ਐਂਡ ਤੱਕ, ਹਾਂਜੀ, ਤੁਹਾਡੇ ਨਾਲ ਇੰਟਰਵਿਊ ਰਾਖਵੀਂ ਆ, ਉਹ ਤੁਹਾਡੇ ਨਾਲ ਕਰਨਗੇ, ਹਾਂਜੀ, ਆਪਾਂ ਸਾਰੇ ਬੈਠਾਂਗੇ।
ਬੈਠਾਂਗੇ।
ਉਹਨਾਂ ਦੀ ਸਿਹਤ ਢਿੱਲੀ ਹੋ ਗਈ ਹੈ।
ਹਾਂਜੀ, ਹਾਂਜੀ।
ਸੋ ਮੈਂ ਇਹ ਸੀ ਵੀ ਸ਼ਾਰਟ ਛੋਟੀ ਜਿਹੀ ਬਣਾ ਕੇ ਤੇ ਜਿਹੜੀ ਕੰਧ ਵਾਲਾ ਮਸਲਾ ਉਹ ਆਪਾਂ ਤੇ ਇੱਕ ਆਪਾਂ ਜਿਹੜਾ ਸਮਾਗਮ ਹੈ ਉਹਦੇ ਬਾਰੇ ਕੌਮ ਨੂੰ ਜਿਹੜਾ ਉਹ ਦੱਸ ਦਈਏ।
ਹਾਂਜੀ।
ਸੋ ਅੱਜ ਤੋਂ ਬਾਅਦ ਜੀ ਇਸ ਘਰ ਦੇ ਗੇਟ ਨਹੀਂ ਬੰਦ ਹੋਣਗੇ। ਇਹ ਜਿਹੜੇ ਵੀ ਸਿੰਘ ਇੱਥੇ ਆਉਂਦੇ ਰਹੇ ਨੇ, ਉਹਨਾਂ ਨੂੰ ਖੁੱਲ੍ਹਾ ਸੱਦਾ ਵੀ ਤੁਸੀਂ ਹੁਣ ਜਦੋਂ ਮਰਜ਼ੀ ਇੱਥੇ ਆ ਸਕਦੇ ਹੋ, ਤੁਹਾਨੂੰ ਲੰਗਰ, ਪ੍ਰਸ਼ਾਦਾ ਪਾਣੀ ਸਭ ਕੁਝ ਮਿਲੂਗਾ, ਪੱਖੇ ਲੱਗੇ ਨੇ, ਆਰਾਮ ਨਾਲ ਇੱਥੇ ਆਨੰਦ ਮਾਣੋ, ਰਵੋ, ਰੁਕੋ, ਉਹਨਾਂ ਦੀਆਂ ਨਿਸ਼ਾਨੀਆਂ ਵੇਖੋ, ਉਹਨਾਂ ਦੇ ਕੇਸ, ਉਹਨਾਂ ਦੇ ਬਰਸ਼, ਉਹਨਾਂ ਦਾ ਸਾਬਣ, ਉਹਨਾਂ ਦੇ ਕੰਘੇ ਤੇ ਉਹਨਾਂ ਦੇ ਪੈਨ, ਉਹਨਾਂ ਦੀ ਥਾਲੀ, ਉਹਨਾਂ ਦੀ ਕੌਲੀ, ਉਹ ਸਾਰੀਆਂ ਚੀਜ਼ਾਂ ਕੇਸ ਤੱਕ, ਉਹਨਾਂ ਦੀ ਕੌਲੀ ਜਿਹੜੀ ਲਾਸਟ ਭਾਈ ਹਰਜਿੰਦਰ ਸਿੰਘ ਜਿੰਦੇ ਤੇ ਭਾਈ ਸੁਖਦੇਵ ਸਿੰਘ ਸੁੱਖੇ ਹੋਣਾਂ ਨੇ ਜਿਹੜੀ ਲਾਸਟ ਦਾਲ ਖਾਧੀ ਸੀ, ਉਹ ਕੌਲੀ ਵੀ ਇਸ ਘਰ ਦੇ ਵਿੱਚ ਮੌਜੂਦ ਆ। ਆਓ ਤੇ ਉਹ ਕੌਲੀ ਵੀ ਜ਼ਰੂਰ ਤੁਹਾਨੂੰ ਵਿਖਾਵਾਂਗੇ। ਤੁਸੀਂ ਵੇਖੋਗੇ ਕਿ ਉਹ ਮਹਾਨ ਸੂਰਮਿਆਂ ਦਾ, ਭਾਈ ਹਰਜਿੰਦਰ ਸਿੰਘ ਜਿੰਦੇ ਦਾ ਇਹ ਘਰ ਆ। ਸੋ ਮੈਂ ਇੰਨੀਆਂ ਹੀ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਹਾਂ, ਕਿਉਂਕਿ ਮੈਂ ਤੁਹਾਨੂੰ ਕਿਹਾ ਹੈ ਕਿ ਇਹ ਉਹਨਾਂ ਨਾਲ ਸਾਡਾ ਵਾਅਦਾ ਸੀ ਕਿ ਇਹ ਜਿਹੜੀ ਸਾਰੇ ਘਰ ਦੀ ਵੀਡੀਓ ਹੈ, ਇਹ ਉਹ ਬਣਾਉਣਗੇ, ਭੈਣ ਨਾਲ ਗੱਲਬਾਤ ਕਰਨਗੇ ਤੇ ਠੀਕ ਹੈ ਜੀ, ਉਹੀ ਬਣਾਉਣਗੇ ਤੁਹਾਡੇ ਨਾਲ। ਉਹਨਾਂ ਨੇ, ਆਪਾਂ ਉਹਨਾਂ ਨਾਲ ਵਾਅਦਾ ਕੀਤਾ ਸੀ ਨਾ।
ਵਾਅਦਾ ਸੀ ਉਹਨਾਂ ਨਾਲ।
ਹਾਂਜੀ, ਹਾਂ। ਤੇ ਇਹ ਫੇਰ ਇੱਕ ਵਾਰੀ ਮੈਂ ਗੱਲ ਨੂੰ ਦੁਹਰਾ ਦਿਆਂ ਕਿ ਦੇਸ਼ਾਂ ਵਿਦੇਸ਼ਾਂ ਜਿੱਥੇ ਵੀ ਸਿੱਖ ਸੰਗਤ ਵਸਦੀ ਆ, ਟਰਸਟ ਵੱਲੋਂ ਇਹ ਬੇਨਤੀ ਆ ਕਿ ਕੋਈ ਵੀ ਪੈਸਾ ਇਸ ਘਰ ਦੇ ਲਈ, ਇਸ ਲਈ ਕਿਸੇ ਨੂੰ ਨਾ ਦਿੱਤਾ ਜਾਵੇ। ਜਦੋਂ ਜ਼ਰੂਰਤ ਮਹਿਸੂਸ ਹੋਈ ਜਾਂ ਕੋਈ ਇੱਦਾਂ ਦੀ ਗੱਲ ਹੋਈ ਤੇ ਇਹ ਭੈਣ ਜੀ ਹੀ ਤੁਹਾਨੂੰ ਚੈਨਲ ਰਾਹੀਂ ਅਪੀਲ ਕਰਨਗੇ, ਫਿਰ ਤੁਸੀਂ ਜਿਵੇਂ ਕਰਨਾ ਹੋਇਆ ਕਰ ਲਿਓ, ਪਰ ਅੱਜ ਦੀ ਡੇਟ 'ਚ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।